ਅੱਜ 8 ਜਨਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਤੁਹਾਨੂੰ ਚਾਰੇ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਬਸ ਗੌਰ ਨਾਲ ਸੁਣਿਓ, ਪੂਰਾ ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ ਵਿਚਾਰ ਲਿਖਿਓ। ਪਹਿਲੀ ਖਬਰ ਹੈ ਕਿ ਖਨੌਰੀ ਕਿਸਾਨ ਮੋਰਚੇ ਤੋਂ ਅੱਜ ਫਿਰ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਤੇ ਤਿੰਨ ਵੱਡੇ ਐਕਸ਼ਨ ਬੋਲੇ ਗਏ ਨੇ, ਜਿਨ੍ਹਾਂ ਨੂੰ ਸੁਣ ਕੇ ਸਰਕਾਰ ਨੂੰ ਭਾਜੜਾਂ ਪੈ ਗਈਆਂ ਨੇ ਔਰ ਹੱਕੇ ਬੱਕੇ ਰਹਿ ਗਏ ਨੇ। ਦੂਜੀ ਵੱਡੀ ਖਬਰ ਹੈ ਕਿ ਦੁਨੀਆ ਦਾ ਬਹੁਤ ਵੱਡਾ ਸਰਮਾਏਦਾਰ ਐਲਨ ਮਸਕ, ਉਹਦਾ ਤਿੰਨ ਦੇਸ਼ਾਂ ਦੇ ਨਾਲ ਸਿੱਧਾ ਪੇਚਾ ਪੈ ਗਿਆ, ਸਿੱਧਾ ਪੰਗਾ ਪੈ ਗਿਆ। ਔਰ ਤੀਜੀ ਵੱਡੀ ਖਬਰ ਹੈ ਕਿ ਮੋਦੀ ਸਰਕਾਰ ਦੀ ਨਵੇਂ ਅੰਕੜਿਆਂ ਨੇ ਸ਼ਰੇਆਮ ਪੋਲ ਖੋਲ ਦਿੱਤੀ ਹੈ। ਹੁਣ ਮੋਦੀ ਸਰਕਾਰ ਕੀ ਬੋਲੇਗੀ, ਕੋਈ ਗੱਲ ਨਹੀਂ ਆ ਰਹੀ। ਔਰ ਚੌਥੀ ਖਬਰ ਹੈ ਕਿ ਰਾਹੁਲ ਗਾਂਧੀ ਨੇ ਅੱਜ ਦੇਸ਼ ਦੇ ਮੀਡੀਆ ਨੂੰ ਤੇ ਮੋਦੀ ਸਰਕਾਰ ਨੂੰ ਇਕੱਠੇ ਤੌਰ ਤੇ ਆੜੇ ਹੱਥੀਂ ਲਿਆ ਔਰ ਕੀ ਕੁਝ ਬੋਲਿਆ, ਸਾਰੀਆਂ ਖਬਰਾਂ ਤੁਹਾਨੂੰ ਵਿਸਥਾਰ ਦੱਸਦੇ ਹਾਂ। ਪਹਿਲੀ ਖਬਰ ਹੈ ਕਿ ਖਨੌਰੀ ਕਿਸਾਨ ਮੋਰਚੇ ਤੋਂ ਅੱਜ ਫਿਰ ਬਹੁਤ ਵੱਡਾ ਐਲਾਨ ਕੀਤਾ ਗਿਆ ਹੈ ਔਰ ਸਰਕਾਰ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਖਨੌਰੀ ਕਿਸਾਨ ਮੋਰਚੇ ਤੋਂ ਤਿੰਨ ਐਕਸ਼ਨ ਕਰਨ ਬਾਰੇ ਕਿਹਾ ਗਿਆ। ਪਹਿਲਾ ਐਕਸ਼ਨ ਐਲਾਨ ਕੀਤਾ ਗਿਆ ਕਿ 26 ਜਨਵਰੀ ਨੂੰ ਪੂਰੇ ਦੇਸ਼ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੀਤਾ ਜਾਵੇਗਾ। ਦੂਜਾ ਐਕਸ਼ਨ ਹੈ ਕਿ ਜਿਹੜੇ ਨਵਾਂ ਖੇਤੀ ਕਾਨੂੰਨ ਦਾ ਖਰੜਾ ਭੇਜਿਆ ਹੈ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਤੇ ਤੀਜਾ, ਕੇਂਦਰ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਇਹ ਤਿੰਨ ਸੱਦੇ ਨਵੇਂ ਐਲਾਨ ਦੇ ਵਿੱਚ ਖਨੌਰੀ ਤੇ ਸ਼ੰਭੂ ਮੋਰਚੇ ਤੇ ਲੜ ਰਹੀਆਂ ਜਥੇਬੰਦੀਆਂ ਵੱਲੋਂ ਕੀਤੇ ਗਏ ਨੇ ਔਰ ਹੁਣ ਵੇਖਣਾ ਇਹ ਹੈ ਕਿ ਇਹ ਤਿੰਨ ਸੱਦਿਆਂ ਨੂੰ ਦੇਸ਼ ਦੇ ਲੋਕ ਤੇ ਕਿਸਾਨ ਕਿਸ ਤਰ੍ਹਾਂ ਦਾ ਹੁੰਗਾਰਾ ਦਿੰਦੇ ਨੇ। ਪਿਛਲੇ ਦਿਨੀ ਜਦੋਂ ਬੰਦ ਦਾ ਸੱਦਾ ਦਿੱਤਾ ਸੀ ਤਾਂ ਪੰਜਾਬ ਪੂਰੀ ਤਰ੍ਹਾਂ ਬੰਦ ਹੋਇਆ ਸੀ ਔਰ ਉਧਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹ ਜਥੇਬੰਦੀਆਂ ਜਿਹੜੀ ਲੜਾਈ ਲੜ ਰਹੀਆਂ ਨੇ, ਪਿਛਲੇ ਦਿਨੀ ਉਹਨਾਂ ਨੇ ਟੋਹਾਣਾ ਦੇ ਵਿੱਚ ਤੇ ਹੁਣ 9 ਜਨਵਰੀ ਨੂੰ, ਕੱਲ ਨੂੰ ਉਹਨਾਂ ਨੇ ਪੰਜਾਬ ਦੇ ਮੋਗਾ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਆਮ ਲੋਕਾਂ ਦਾ ਇੱਕ ਬਹੁਤ ਵੱਡਾ ਇਕੱਠ ਇਹਨਾਂ ਮੰਗਾਂ ਦੇ ਉੱਪਰ ਬੁਲਾਇਆ। ਉਧਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਨੌਰੀ ਬਾਰਡਰ ਤੇ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ, ਬੇਹੱਦ ਗੰਭੀਰ ਹੁੰਦੀ ਜਾ ਰਹੀ ਹੈ ਔਰ ਕਿਸੇ ਵੀ ਟਾਈਮ ਡੱਲੇਵਾਲ ਸਾਹਿਬ ਅਲਵਿਦਾ ਕਹਿ ਸਕਦੇ ਨੇ। ਇਹ ਖਬਰਾਂ ਡਾਕਟਰਾਂ ਵੱਲੋਂ ਆ ਰਹੀਆਂ ਨੇ ਜਿਹੜੇ ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਜਿਹੜੇ ਡਾਕਟਰ ਸਵੈਮਾਨ ਹੈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਹੈ ਕਿ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਜ਼ਿੰਦਗੀ ਦਾ ਰੈੱਡ ਅਲਰਟ ਦਾ ਬਿਗਲ ਵੱਜ ਗਿਆ। ਉਹ ਕਹਿੰਦੇ ਕਿ ਹੁਣ ਕੁਝ ਵੀ ਹੋ ਸਕਦਾ ਹੈ। ਤਾਂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਮਰਨ ਵਰਤ ਦਾ ਅੱਜ 44ਵਾਂ ਦਿਨ ਹੈ ਔਰ ਪਿਛਲੇ ਦਿਨੀ ਉਹਨਾਂ ਦੀ ਸਿਹਤ ਬਹੁਤ ਗੰਭੀਰ ਬਣ ਗਈ ਸੀ, ਉਹ ਬੇਹੋਸ਼ ਹੋ ਗਏ ਸੀ ਔਰ ਇੱਕਦਮ ਚਾਰ ਚਫੇਰੇ ਬੜਾ ਹੋਰ ਤਰ੍ਹਾਂ ਦਾ ਰੌਲਾ ਪੈ ਗਿਆ ਸੀਗਾ। ਕੁਝ ਇਸ ਤਰ੍ਹਾਂ ਦੀ ਗੱਲ ਵੀ ਆਉਣ ਲੱਗੀ ਸੀ ਕਿ ਸ਼ਾਇਦ ਹੁਣ ਉਹ ਅਲਵਿਦਾ ਕਹਿ ਸਕਦੇ ਨੇ। ਕੁਝ ਔਰਤਾਂ ਤੇ ਉਹਨਾਂ ਦੇ ਨੇੜਲੇ ਸੰਗੀ ਉੱਥੇ ਬਹੁਤ ਰੋਣ ਵੀ ਲੱਗ ਪਏ ਸੀਗੇ, ਪਰ ਡਾਕਟਰਾਂ ਨੇ ਫਿਰ ਕੋਸ਼ਿਸ਼ ਕੀਤੀ, ਇੱਕ ਵਾਰ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਸੀ, ਪਰ ਫਿਰ ਇੱਕ ਵਾਰ ਉਹਨਾਂ ਦੀ ਜ਼ਿੰਦਗੀ ਅੱਗੇ ਤੁਰ ਪਈ। ਤਾਂ ਹੁਣ ਉਹਨਾਂ ਦੀ ਸਥਿਤੀ ਇਸ ਟਾਈਮ ਵੀ ਕਾਫੀ ਗੰਭੀਰ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਭਾਰਤ ਸਰਕਾਰ ਦੀ ਪੋਲ ਖੁੱਲੀ ਆ ਨਵੇਂ ਅੰਕੜਿਆਂ ਦੇ ਵਿੱਚ। ਉਹ ਮੋਦੀ ਸਰਕਾਰ ਜਿਹੜੀ 2014 ਚ ਜਦੋਂ ਪਹਿਲੀ ਵਾਰ ਬਣੀ ਤਾਂ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਦੇਸ਼ ਨੂੰ ਵਿਕਾਸ ਕਰਾਂਗੇ, ਤਰੱਕੀ ਕਰਾਂਗੇ, ਦੇਸ਼ ਦੀ ਆਰਥਿਕਤਾ 'ਚ ਵਾਧਾ ਹੋਊਗਾ, ਲੋਕਾਂ ਨੂੰ ਰੁਜ਼ਗਾਰ ਮਿਲਣਗੇ, ਮਹਿੰਗਾਈ ਘਟੇਗੀ, ਡਾਲਰ ਦੇ ਮੁਕਾਬਲੇ ਰੁਪਈਆ ਉੱਪਰ ਜਾਏਗਾ। ਪਰ ਨਵੇਂ ਅੰਕੜੇ ਕੀ ਕਹਿੰਦੇ ਨੇ? ਨਵੇਂ ਅੰਕੜਿਆਂ ਨੇ ਤਾਂ ਸਾਰਾ ਕੁਝ ਭੂੰ ਭੜਾਸ ਕਰ ਦਿੱਤਾ ਹੈ। ਜੀਡੀਪੀ ਦੇ ਅੰਕੜੇ ਆਏ ਨੇ, ਦੇਸ਼ ਦੀ ਜਿਹੜੀ ਵਾਧਾ ਦਰ ਹੈ ਉਹਦੇ ਅੰਕੜੇ ਆਏ ਨੇ। ਤਾਂ ਪਿਛਲੇ 4 ਸਾਲਾਂ 'ਚ ਸਭ ਤੋਂ ਘੱਟ ਵਾਧਾ ਦਰ ਜਿਹੜੀ ਆ ਉਹ ਵਿੱਤੀ ਸਾਲ 24-25 ਦੀ ਜਿਹੜੀ ਅਨੁਮਾਨ ਕੀਤੀ ਗਈ ਆ। ਪਿਛਲੇ 4 ਸਾਲਾਂ 'ਚ ਸਭ ਤੋਂ ਘੱਟ ਜਿਹੜਾ ਵਿਕਾਸ ਦਰ ਜਾਂ ਵਾਧਾ ਦਰ, ਉਹ ਆਪੇ ਹੀ ਮੋਦੀ ਸਰਕਾਰ ਨੇ ਇਹ ਅੰਕੜੇ ਜਾਰੀ ਕੀਤੇ ਨੇ। ਹੁਣ ਤੁਸੀਂ ਦੱਸੋ, ਕਿੱਧਰ ਗਿਆ ਮੋਦੀ ਮੈਜਿਕ? ਕਿੱਧਰ ਗਏ ਮੋਦੀ ਸਾਹਿਬ ਦੇ ਫਾਰਮੂਲੇ? ਮੋਦੀ ਸਾਹਿਬ ਕਿਹਾ ਕਰਦੇ ਸੀ ਜਦੋਂ ਪ੍ਰਧਾਨ ਮੰਤਰੀ ਨਹੀਂ ਸੀ? ਉਹ ਕਹਿੰਦੇ ਸੀ ਕਿ ਡਾਲਰ ਕੇ ਮੁਕਾਬਲੇ ਰੁਪਇਆ ਇਤਨਾ ਗਿਰਤਾ ਜਾ ਰਹਾ ਹੈ ਜਿਤਨਾ ਕਿ ਚਲਾਣੇ ਵਾਲੀ ਸਰਕਾਰ ਗਿਰਤੀ ਜਾ ਰਹੀ ਹੈ। ਉਹਨਾਂ ਦਾ ਨਿਸ਼ਾਨਾ ਕਾਂਗਰਸ ਸਰਕਾਰ ਤੇ ਮਨਮੋਹਨ ਸਰਕਾਰ ਤੇ ਹੁੰਦਾ ਸੀ। ਇਹ ਗੱਲ ਠੀਕ ਹੈ ਕਿ ਕਾਂਗਰਸ ਸਰਕਾਰ ਦੀਆਂ ਨੀਤੀਆਂ ਵੀ ਕੋਈ ਬਹੁਤੀਆਂ ਸਲੱਗ ਨਹੀਂ ਸੀ, ਇਹੋ ਨੀਤੀਆਂ ਹੀ ਉਹਨਾਂ ਦੀਆਂ ਸੀ ਤੇ ਉਹੋ ਹੀ ਇਹਨਾਂ ਦੀਆਂ। ਪਰ ਅੱਜ ਮੋਦੀ ਸਾਹਿਬ ਕੀ ਬੋਲਣਗੇ? ਉਦੋਂ ਤਾਂ ਜਦੋਂ ਮਨਮੋਹਨ ਸਿੰਘ ਸੀ, ਉਸ ਵਕਤ ਤਾਂ 1 ਡਾਲਰ ਦੇ ਮੁਕਾਬਲੇ 62-63 ਰੁਪਏ ਸੀ ਔਰ ਅੱਜ 1 ਡਾਲਰ ਦੇ ਮੁਕਾਬਲੇ 84-85 ਰੁਪਏ ਨੇ, ਤਾਂ ਰੁਪਈਆ ਤਾਂ ਇੰਨਾ ਗਿਰ ਗਿਆ। ਹੁਣ ਕੌਣ ਗਿਰਿਆ ਤੇ ਸਰਕਾਰ ਕਿੰਨੀ ਗਿਰੀ, ਇਹ ਕੌਣ ਦੱਸੇਗਾ? ਉਧਰ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਹ ਮਨਮੋਹਨ ਸਿੰਘ ਮਹਿੰਗਾਈ ਕੇ ਮੁੱਦੇ ਪੇ ਮੌਨ ਹੈ, इसका नाम ਮਨਮੋਹਨ ਸਿੰਘ ਨਹੀਂ, ਮੌਨ ਸਿੰਘ ਹੋਣਾ ਚਾਹੀਏ। ਔਰ ਅੱਜ ਅਸੀਂ ਮੋਦੀ ਜੀ ਨੂੰ ਪੁੱਛਦੇ ਹਾਂ ਕਿ ਨਾਂ ਤਾਂ ਤੁਹਾਡਾ ਵੀ ਮੰਮੇ ਤੇ ਹੀ ਹੈ, ਬਹੁਤੇ ਲੋਕ ਮੋਦੀ ਮੋਦੀ ਕਹਿੰਦੇ ਨੇ, ਤੇ ਫਿਰ ਤੁਸੀਂ ਹੁਣ ਮੌਨ ਕਿਉਂ ਐ? ਹੁਣ ਤੁਹਾਨੂੰ ਮਹਿੰਗਾਈ ਨਜ਼ਰ ਕਿਉਂ ਨਹੀਂ ਆਉਂਦੀ?
ਮੋਦੀ ਸਾਹਿਬ ਨੇ ਜਦੋਂ ਸਰਕਾਰ ਬਣਾਉਣੀ ਸੀ ਤਾਂ ਉਦੋਂ ਲੋਕਾਂ ਨੂੰ ਲਾਰਾ ਲਾਇਆ ਸੀ ਕਿ ਹਰ ਸਾਲ 2 ਕਰੋੜ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿਆ ਕਰਾਂਗੇ ਪੱਕੀਆਂ। ਤੇ ਜਦੋਂ ਸਰਕਾਰ ਬਣ ਗਈ ਸੀ ਤਾਂ ਫਿਰ 2 ਕਰੋੜ ਤਾਂ ਛੱਡੋ, 2 ਲੱਖ ਨੂੰ ਵੀ ਨੌਕਰੀਆਂ ਨਹੀਂ ਦਿੱਤੀਆਂ। ਹਰ ਸਾਲ ਕਿਹਾ ਸੀ 2 ਕਰੋੜ, ਤੇ ਪਿਛਲੇ 12, 11, 12 ਸਾਲ ਹੋ ਗਏ ਲਗਾਤਾਰ ਸੈਂਟਰ 'ਚ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਿਆ, ਅੱਜ ਤੱਕ ਵੀ 2 ਕਰੋੜ ਨਹੀਂ ਦਿੱਤੀਆਂ। ਹਰ ਸਾਲ ਕਿਹਾ ਸੀ। ਤੇ ਜਦੋਂ ਲੋਕ ਇਸ ਮੁੱਦੇ ਤੇ ਰੌਲਾ ਪਾਉਣ ਲੱਗੇ ਤਾਂ ਮੋਦੀ ਸਾਹਿਬ ਹੋਰਾਂ ਨੇ ਕਹਿਣਾ ਸ਼ੁਰੂ ਕਰਤਾ, "देखिए, ये रोजगार क्या होता है? अगर कोई आदमी किसी दफ्तर के बाहर पकौड़े की रेहड़ी लगाता है तो ये भी एक जॉब है, ये भी एक नौकरी है, ये भी एक रोजगार है।" ਫਿਰ ਮੋਦੀ ਸਾਹਿਬ ਜਿਹੜਾ ਵਿਚਾਰਾ ਕੋਈ ਮਾੜਾ ਮੋਟਾ ਢਿੱਡ ਫੂਕਣ ਲਈ ਕੋਈ ਪਕੌੜਿਆਂ ਦੀ, ਕੋਈ ਮੂੰਗਫਲੀ ਦੀ, ਕੋਈ ਮਰੁੰਡਿਆਂ ਦੀ ਰੇਹੜੀ ਲਾਉਂਦਾ ਜਾਂ ਕਿਸੇ ਬੱਸ ਟ੍ਰੇਨ ਦੇ ਵਿੱਚ ਗਿਰੀਆਂ ਵੇਚਦਾ, ਫਿਰ ਉਹਨੂੰ ਵੀ ਉਹ ਆਪਣੇ ਦਿੱਤੇ ਰੁਜ਼ਗਾਰ ਦੇ ਖਾਤੇ 'ਚ ਪਾਉਣ ਲੱਗ ਪਏ। ਮੈਂ ਕਹੂੰਗਾ, ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ, ਹਰ ਚੀਜ਼ ਦੀ ਹੱਦ ਹੁੰਦੀ ਹੈ। ਇਹ ਗੱਲ ਹੀ ਇੱਥੇ ਕਹੀ ਜਾ ਸਕਦੀ ਹੈ। ਹੁਣ ਇਸ ਤੋਂ ਵੱਡੀ ਖਬਰ ਅਗਲੀ ਹੈ, ਐਲਨ ਮਸਕ। ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਦੁਨੀਆ ਦਾ ਬਹੁਤ ਵੱਡਾ ਸਰਮਾਏਦਾਰ ਤੇ ਜਿਹੜੀ ਮੌਜੂਦਾ ਤਕਨੀਕ ਹੈ ਇਹਦਾ ਮਹਾਰਥੀ। ਐਲਨ ਮਸਕ ਇਸ ਟਾਈਮ ਤਕਨੀਕ ਦੇ ਵਿੱਚ ਸਭ ਤੋਂ ਵੱਡੀ ਪਾਵਰ ਹੈ ਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਪੈਸੇ ਵਾਲਾ ਤੇ ਅਮੀਰ ਬੰਦਾ। ਤੇ ਉਹਦਾ ਹੁਣ ਤਿੰਨ ਦੇਸ਼ਾਂ ਦੇ ਨਾਲ ਪੰਗਾ ਪੈ ਗਿਆ। ਪੰਗਾ ਕਿਉਂ ਪਿਆ? ਪਹਿਲਾਂ ਤਾਂ ਜਦੋਂ ਅਮਰੀਕਾ ਦੇ ਵਿੱਚ ਵੋਟਾਂ ਪਈਆਂ ਤੇ ਉੱਥੇ ਉਹਨੇ ਟਰੰਪ ਦੀ ਖੁੱਲ੍ਹ ਕੇ ਹਮਾਇਤ ਕੀਤੀ ਔਰ ਬਹੁਤ ਵੱਡਾ ਪੈਸਾ ਟਰੰਪ ਨੂੰ ਜਿਤਾਉਣ ਦੇ ਲਈ ਐਲਨ ਮਸਕ ਨੇ ਖਰਚਿਆ ਤੇ ਟਰੰਪ ਬਣ ਗਿਆ। ਤੇ ਟਰੰਪ ਨੇ ਫਿਰ ਬਣਦਿਆਂ ਹੀ ਉਹਦੀ ਹਰ ਗੱਲ ਮੰਨਣੀ ਸ਼ੁਰੂ ਕਰ ਦਿੱਤੀ ਹੈ, ਉਹਦੀਆਂ ਪੌਂ ਬਾਰਾਂ। ਔਰ ਫਿਰ ਉਸ ਨੇ ਹੁਣ ਸਿੱਧਾ ਪੇਚਾ ਪਾ ਲਿਆ ਫਰਾਂਸ ਨਾਲ, ਯੂਕੇ ਨਾਲ ਤੇ ਜਰਮਨ ਨਾਲ। ਯੂਕੇ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਕੀਰ ਸਟਾਰਮਰ, ਉਹਨੂੰ ਤਾਂ ਐਲਨ ਮਸਕ ਨੇ ਇੱਥੋਂ ਤੱਕ ਕਹਿਤਾ ਕਿ ਇਹਨੂੰ ਜੇਲ੍ਹ ਭੇਜ ਦੇਣਾ ਚਾਹੀਦਾ। ਤਾਂ ਫਿਰ ਯੂਕੇ ਨੇ ਵੀ ਅੱਗੋਂ ਪਲਟਵਾਰ ਕੀਤਾ। ਉਹਨਾਂ ਨੇ ਵੀ ਕਿਹਾ ਕਿ ਅਸੀਂ ਐਲਨ ਮਸਕ ਦੀਆਂ ਇਹਨਾਂ ਬੇਹੂਦਾ ਟਿੱਪਣੀਆਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਉਧਰ ਜਿਹੜੇ ਫਰਾਂਸ ਦੇ ਰਾਸ਼ਟਰਪਤੀ ਹੈ, ਉਹਨਾਂ ਨਾਲ ਵੀ ਸਿੱਧਾ ਪੇਚਾ ਪਿਆ ਤੇ ਜਰਮਨ ਨਾਲ ਵੀ। ਇਹ ਤਿੰਨੋਂ ਦੇਸ਼ ਕਹਿ ਰਹੇ ਨੇ ਕਿ ਐਲਨ ਮਸਕ ਸਾਡੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਕਹਿੰਦੇ ਕਿ ਐਲਨ ਮਸਕ ਨੂੰ ਜਿਹੜੇ ਦੇਸ਼ ਅਮਰੀਕਾ 'ਚੋਂ ਰਹਿੰਦੇ ਨੇ, ਉੱਥੇ ਸੀਮਤ ਰਹਿਣਾ ਚਾਹੀਦਾ ਹੈ। ਉਹ ਸਾਡੀਆਂ ਸਰਕਾਰਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਲਈ ਬਿਆਨ ਕਿਉਂ ਦਿੰਦਾ ਹੈ? ਉਹ ਸਾਡੇ ਦੇਸ਼ਾਂ ਦੀਆਂ ਵੋਟਾਂ ਪ੍ਰਭਾਵਿਤ ਕਰਨ ਲਈ ਬਿਆਨ ਕਿਉਂ ਦਿੰਦਾ ਹੈ? ਬਹੁਤ ਵੱਡੇ ਦੋਸ਼ ਲੱਗੇ ਨੇ ਕਿ ਐਲਨ ਮਸਕ ਦੂਜੇ ਦੇਸ਼ਾਂ ਦੇ ਵਿੱਚ ਸਰਕਾਰਾਂ ਬਣਾਉਣ ਦੇ ਲਈ ਜਾਂ ਨਾ ਬਣਾਉਣ ਦੇ ਲਈ ਆਪਣੇ ਬਿਆਨ ਦਿੰਦਾ ਹੈ ਤੇ ਉੱਥੋਂ ਦੀਆਂ ਸਰਕਾਰਾਂ ਤੇ ਰਾਜਨੀਤੀਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦਾ ਹੈ।
ਹੁਣ ਐਲਨ ਮਸਕ, ਇਹਦੇ ਬਾਰੇ ਜੇ ਮੈਂ ਕਹਿਣਾ ਹੋਵੇ ਤਾਂ ਮਿੱਤਰੋ, ਇਹ ਕੋਈ ਨਵੀਂ ਗੱਲ ਨਹੀਂ। ਦੁਨੀਆ ਦੀ ਸਾਰੀ ਸਿਆਸਤ ਤੇ ਸਾਰੀ ਰਾਜਨੀਤੀ ਤੇ ਸਾਰੀਆਂ ਸਰਕਾਰਾਂ ਸਰਮਾਏਦਾਰਾਂ, ਪੂੰਜੀਪਤੀਆਂ ਦੀ ਮੁੱਠੀ 'ਚ ਨੇ ਔਰ ਹਰ ਸਰਮਾਏਦਾਰ ਇਹ ਕੋਸ਼ਿਸ਼ ਕਰਦਾ ਹੈ ਕਿ ਵੱਧ ਤੋਂ ਵੱਧ ਦੇਸ਼ਾਂ ਦੀਆਂ ਸਰਕਾਰਾਂ ਮੇਰੀ ਮੁੱਠੀ 'ਚ ਹੋਣ। ਤੇ ਸਰਕਾਰਾਂ ਬਣਦੀਆਂ ਕਿਵੇਂ ਨੇ? ਜਿਵੇਂ ਅਮਰੀਕਾ ਦੀਆਂ ਚੋਣਾਂ ਦੇ ਵਿੱਚ ਐਲਨ ਮਸਕ ਹੋਰਾਂ ਨੇ ਬਹੁਤ ਵੱਡੀ ਆਰਥਿਕ ਮਦਦ ਕੀਤੀ, ਹਜ਼ਾਰਾਂ ਕਰੋੜ ਡਾਲਰ ਜਿਹੜੇ ਆ ਉਹ ਫੂਕ ਦਿੱਤੇ ਤੇ ਸਰਕਾਰ ਬਣਵਾਈ ਫਿਰ ਪੈਸੇ ਨਾਲ। ਐਦਾਂ ਹੀ ਵੱਖ-ਵੱਖ ਦੇਸ਼ਾਂ ਦੇ ਜਿਹੜੇ ਵੱਡੇ ਪੂੰਜੀਪਤੀ ਨੇ, ਉਹ ਪੈਸਾ ਫੂਕਦੇ ਨੇ ਤੇ ਫਿਰ ਆਪਣੀ ਪਸੰਦੀ ਦੀ ਪਾਰਟੀ ਦੀ ਸਰਕਾਰ ਬਣਵਾਉਂਦੇ ਨੇ ਤੇ ਫਿਰ ਉਹਨਾਂ ਤੋਂ ਮਨਮਰਜ਼ੀ ਦੇ ਕੰਮ ਕਰਵਾਉਂਦੇ ਨੇ। ਹੁਣ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਅਗਲੀ ਵੱਡੀ ਖਬਰ ਹੈ, ਰਾਹੁਲ ਗਾਂਧੀ ਨੇ ਅੱਜ ਦਿੱਲੀ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ। ਰਾਹੁਲ ਗਾਂਧੀ ਝਾੜੂ ਪਾਰਟੀ ਦੇ ਨਾਲ ਰਲ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਇੱਕ ਰੈਲੀ ਕਰ ਰਹੇ ਸੀਗੇ। ਉੱਥੇ ਰਾਹੁਲ ਗਾਂਧੀ ਨੇ ਕਿਹਾ ਵੀ ਦਿੱਲੀ ਦੇ ਵਿੱਚ 4 ਸੀਟਾਂ ਝਾੜੂ ਤੇ 3 ਕਾਂਗਰਸ, ਅਸੀਂ ਇਕੱਠੇ ਲੜ ਰਹੇ ਹਾਂ। ਔਰ ਨਾਲ ਹੀ ਫਿਰ ਰਾਹੁਲ ਗਾਂਧੀ ਨੇ ਮੋਦੀ ਮੀਡੀਆ ਨੂੰ ਬੁਰੀ ਤਰ੍ਹਾਂ ਘੇਰਿਆ। ਪਹਿਲਾਂ ਤਾਂ ਕਹਿ ਬੈਠਾ ਮੀਡੀਆ ਵਾਲੇ ਮਿੱਤਰੋ, ਤੇ ਬਾਅਦ ਚ ਰਾਹੁਲ ਗਾਂਧੀ ਸਿੱਧਾ ਹੋ ਗਿਆ ਵਿਕਾਊ ਚੈਨਲਾਂ ਨੂੰ ਤੇ ਕਹਿਣ ਲੱਗਾ, ਅਸਲ 'ਚ ਤੁਸੀਂ ਸਾਡੇ ਮਿੱਤਰ ਨਹੀਂ ਹੋ, ਤੁਸੀਂ ਮੋਦੀ ਸਾਹਿਬ ਦੇ ਮਿੱਤਰ ਹੋ, ਤੁਸੀਂ ਅੰਬਾਨੀ ਅਡਾਨੀ ਸਾਹਿਬ ਦੇ ਮਿੱਤਰ ਹੋ, ਤੁਸੀਂ ਸਾਡੀ ਗੱਲ ਨਹੀਂ ਕਰਨੀ। ਓਕੇ, ਰਾਹੁਲ ਗਾਂਧੀ ਚਾਹੇ ਖੁਦ ਇੱਕ ਸਰਮਾਏਦਾਰ ਵਿਚਾਰਧਾਰਾ ਦਾ ਨੁਮਾਇੰਦਾ ਹੈ, ਪਰ ਜਿਹੜੀਆਂ ਉਹਨੇ ਗੱਲਾਂ ਕਹੀਆਂ ਉਹ ਠੀਕ ਨੇ। ਉਹ ਕਹਿੰਦਾ ਕਿ ਇਹ ਜਿਹੜਾ ਮੀਡੀਆ ਹੈ, ਇਹ ਕਦੇ ਵੀ ਮਜ਼ਦੂਰਾਂ ਦੀ, ਕਿਸਾਨਾਂ ਦੀ, ਆਮ ਲੋਕਾਂ ਦੀ ਗੱਲ ਨਹੀਂ ਕਰਦਾ। ਕਹਿੰਦਾ ਇਹਦੀਆਂ ਖਬਰਾਂ ਦੇਖੋ। ਚਾਂਦਨੀ ਚੌਂਕ 'ਚ ਰੈਲੀ ਕਰ ਰਿਹਾ ਸੀ ਰਾਹੁਲ ਗਾਂਧੀ ਤੇ ਚਾਂਦਨੀ ਚੌਂਕ ਵਾਲੇ ਲੋਕਾਂ ਨੂੰ ਉਹਨੇ ਕਿਹਾ ਕਿ ਤੁਸੀਂ ਨਾ ਇਹਨਾਂ ਦੇ ਚੈਨਲ ਦੇਖੋ, ਜਾਂ ਤਾਂ ਉੱਥੇ ਅੰਬਾਨੀ ਅਡਾਨੀ ਹੋਰਾਂ ਦੀਆਂ ਇਹ ਸ਼ਾਦੀਆਂ ਦਿਖਾ ਰਹੇ ਨੇ, ਜਾਂ ਉੱਥੇ ਵੱਡੇ ਵੱਡੇ ਫਿਲਮ ਸਟਾਰਾਂ ਦੀਆਂ ਖਬਰਾਂ ਦੇ ਰਹੇ ਨੇ, ਤੇ ਜਾਂ ਫਿਰ ਬਚਦੀਆਂ ਖਬਰਾਂ ਮੋਦੀ ਸਾਹਿਬ ਤੇ ਉਹਦੀ ਸਰਕਾਰ ਦੀਆਂ ਨੇ। ਤੇ ਕਹਿੰਦਾ ਤੁਹਾਨੂੰ ਕਿਸੇ ਵੀ ਚੈਨਲ ਤੇ ਗਰੀਬ ਮਜ਼ਦੂਰਾਂ ਦੀਆਂ ਤੰਗੀਆਂ, ਕਿਸਾਨਾਂ ਦੇ ਦੁੱਖ ਜਾਂ ਆਮ ਲੋਕਾਂ ਦੇ ਦੁੱਖ ਤਕਲੀਫਾਂ ਨਹੀਂ ਵਿਖਾਈਆਂ ਜਾਣਗੀਆਂ। ਔਰ ਕਹਿੰਦਾ ਇਹ ਜਿਹੜੇ ਜੌਬ ਕਰ ਰਹੇ ਨੇ ਨਾ ਚੈਨਲਾਂ ਤੇ, ਇਹ ਇਹਨਾਂ ਦੇ ਅਸੀਂ ਵਿਰੋਧੀ ਨਹੀਂ, ਇਹਨਾਂ ਦੇ ਮਾਲਕ ਜਿਹੜੇ ਨੇ ਉਹ ਕੰਮ ਐਵੇਂ ਕਰਾਉਂਦੇ ਨੇ। ਉਂਝ ਇਹ ਜਿਹੜੇ ਵੱਖ-ਵੱਖ ਚੈਨਲਾਂ ਤੇ ਕੰਮ ਕਰਨ ਵਾਲੇ ਨੇ, ਇਹਨਾਂ ਨੇ ਤਾਂ ਰਾਹੁਲ ਗਾਂਧੀ ਨੇ ਕਿਹਾ ਕਿ ਵੋਟ ਸਾਨੂੰ ਹੀ ਪਾਉਣੀ ਹੈ। ਹੁਣ ਰਾਹੁਲ ਗਾਂਧੀ ਦੀਆਂ ਵੱਡੀਆਂ ਟਿੱਪਣੀਆਂ ਤੇ ਰੌਲਾ ਪਿਆ, ਪਲਟਵਾਰ ਵੀ ਆਏ ਨੇ। ਹੁਣ ਕੀ ਮੀਡੀਆ ਜਿਹੜਾ, ਉਹ ਮੀਡੀਆ ਜਿਹਨੂੰ ਰਾਹੁਲ ਗਾਂਧੀ ਜਾਂ ਜਿਹਨੂੰ ਕੁਝ ਲੋਕ ਗੋਦੀ ਮੀਡੀਆ ਕਹਿੰਦੇ ਨੇ, ਕੀ ਉਹ ਮੀਡੀਆ ਰਾਹੁਲ ਗਾਂਧੀ ਦੀਆਂ ਟਿੱਪਣੀਆਂ ਨੂੰ ਬਰਦਾਸ਼ਤ ਕਰੇਗਾ? ਕੀ ਉਹ ਰਾਹੁਲ ਗਾਂਧੀ ਦਾ ਹੋਰ ਵਿਰੋਧ ਨਹੀਂ ਕਰਨ ਲੱਗੇਗਾ? ਦੇਖੋ, ਕੁਝ ਵੀ ਹੋਵੇ, ਪਰ ਰਾਹੁਲ ਗਾਂਧੀ ਨੇ ਗੱਲਾਂ ਬੋਲੀਆਂ ਨੇ ਔਰ ਰਾਹੁਲ ਗਾਂਧੀ ਨੇ ਫਿਰ ਹੱਥ 'ਚ ਸੰਵਿਧਾਨ ਫੜ ਲਿਆ ਤੇ ਕਿਹਾ ਕਿ ਅਸੀਂ ਦੇਸ਼ ਇਹਦੇ ਨਾਲ ਚਲਾਉਣਾ ਚਾਹੁੰਦੇ ਹਾਂ। ਬਾਬਾ ਭੀਮ ਰਾਓ ਅੰਬੇਦਕਰ, ਉਹਨਾਂ ਨੇ ਇਹ ਸੰਵਿਧਾਨ ਬਣਾਇਆ ਗਰੀਬਾਂ ਲਈ, ਦਲਿਤਾਂ ਲਈ, ਤੇ ਇਹ ਇਹਨੂੰ ਖਤਮ ਕਰਨਾ ਚਾਹੁੰਦੇ ਨੇ। ਸਿੱਧੇ ਦੋਸ਼ ਮੋਦੀ ਸਰਕਾਰ ਦੇ ਉੱਪਰ ਰਾਹੁਲ ਗਾਂਧੀ ਨੇ ਲਾਏ, ਪਰ ਉਹ ਕਹਿੰਦਾ ਅਸੀਂ ਸੰਵਿਧਾਨ ਦੇ ਮੁਤਾਬਕ ਦੇਸ਼ ਚਲਾਉਣਾ ਚਾਹੁੰਦੇ ਹਾਂ ਤੇ ਚਲਾਵਾਂਗੇ। ਪਰ ਰਾਹੁਲ ਗਾਂਧੀ ਨੇ ਕੋਈ ਝੂਠੇ ਸਬਜ਼ ਬਾਗ ਵੀ ਲੋਕਾਂ ਨੂੰ ਦਿਖਾਏ, ਜਿਵੇਂ ਵੋਟਾਂ 'ਚ ਦਿਖਾਏ ਜਾਂਦੇ ਨੇ। ਰਾਹੁਲ ਗਾਂਧੀ ਕਹਿੰਦਾ ਵੀ ਸਾਡੀ ਸਰਕਾਰ ਆ ਲੈਣ ਦਿਓ, ਹਰ ਇੱਕ ਨੌਜਵਾਨਾਂ ਦੀ ਅਸੀਂ ਲਿਸਟ ਬਣਾ ਰਹੇ ਹਾਂ ਬੇਰੁਜ਼ਗਾਰਾਂ ਦੀ, ਤੇ ਸਰਕਾਰ ਆਉਂਦੇ ਹੀ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਦੇਣੀਆਂ ਨੇ। ਇਹੀ ਗੱਲ ਤੇ ਮੋਦੀ ਸਾਹਿਬ ਨੇ ਕਹੀ ਸੀ। ਤੇ ਰਾਹੁਲ ਗਾਂਧੀ ਸਾਹਿਬ ਹੋਰਾਂ ਦੀ ਕਿਹੜਾ ਪਹਿਲੀ ਵਾਰ ਸਰਕਾਰ ਬਣਨੀ ਹੈ? ਹਿਮਾਚਲ ਪ੍ਰਦੇਸ਼ 'ਚ ਇਹਨਾਂ ਦੀ ਸਰਕਾਰ ਹੈਗੀ ਹੈ, ਕਿੰਨੇ ਸੂਬਿਆਂ 'ਚ ਅੱਜ ਕਾਂਗਰਸ ਦੀ ਸਰਕਾਰ ਹੈਗੀ ਹੈ, ਉੱਥੇ ਕਿਉਂ ਨਹੀਂ ਦੇ ਰਹੇ? ਤੇ ਜਦੋਂ 10 ਸਾਲ ਲਗਾਤਾਰ ਕਾਂਗਰਸ ਦੀ ਸਰਕਾਰ ਸੈਂਟਰ 'ਚ ਰਹੀ ਮੋਦੀ ਤੋਂ ਪਹਿਲਾਂ, ਉਦੋਂ ਕਿਉਂ ਨਹੀਂ ਸੀ ਦਿੱਤੀਆਂ? ਖੈਰ, ਭੁੱਲ ਭੱਲ ਗਏ ਹੋਣੇ ਆ। ਹੁਣ ਰਾਹੁਲ ਗਾਂਧੀ ਸਾਹਿਬ ਫਿਰ ਕਹਿ ਰਹੇ ਨੇ, ਜਨਤਾ ਕਿੰਨਾ ਕੁ ਵਿਸ਼ਵਾਸ ਕਰਦੀ ਹੈ ਇਹ ਆਉਣ ਵਾਲਾ ਟਾਈਮ ਦੱਸੇਗਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।